ਅੱਜ ਦੀ ਜਿਹੜੀ ਰੈਸਪੀ ਹੈ, ਬਹੁਤ ਹੀ ਮਜ਼ੇਦਾਰ ਤੇ ਟੇਸਟੀ ਹੋਣ ਵਾਲੀ ਹੈ। ਇਹ ਜਿਹੜੀ ਮਠਿਆਈ ਤੁਸੀਂ ਦੇਖ ਰਹੇ ਹੋ, ਇਹ ਆਪਾਂ ਬਿਨਾ ਗੈਸ ਜਲਾਏ ਬਣਾਵਾਂਗੇ। ਸਿਰਫ 6 ਤੋਂ 7 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਵਧੀਆ ਲੱਗਦੀ ਹੈ ਖਾਣ 'ਚ, ਬਹੁਤ ਹੀ ਸਵਾਦ ਹੈ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ। ਬਹੁਤ ਹੀ ਟੇਸਟੀ ਖੋਏ ਵਰਗੀ ਮਠਿਆਈ ਆਪਣੀ 5 ਤੋਂ 7 ਮਿੰਟ 'ਚ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਮੈਂ ਲੈ ਲਈ ਹੈ, ਤੇ ਪਹਿਲਾਂ ਆਪਾਂ ਮਿਕਸੀ ਜਾਰ 'ਚ ਚੀਨੀ ਪਾ ਲਵਾਂਗੇ ਤੇ ਨਾਲ ਹੀ ਇਹਦੇ ਮੈਂ ਪਾ ਦਵਾਂਗੀ ਇੱਕ ਕੌਲੀ ਇਹ ਨਾਰੀਅਲ ਦਾ ਬੁਰਾਦਾ ਹੈ ਤੇ ਇਹਦੇ ਨਾਲ ਜਿਹੜਾ ਸਵਾਦ ਹੈ ਨਾ ਆਪਣੀ ਬਰਫੀ ਦਾ, ਬਹੁਤ ਹੀ ਵਧੀਆ ਆਏਗਾ। ਤੇ ਦੋਨੋਂ ਚੀਜ਼ਾਂ ਨੂੰ ਆਪਾਂ ਪਾ ਲਿਆ ਤੇ ਹੁਣ ਇਹਨੂੰ ਆਪਾਂ ਪਹਿਲਾਂ ਕਰ ਲਵਾਂਗੇ ਗ੍ਰਾਈਂਡ। ਇਹ ਅਸੀਂ ਸਾਰਾ ਪੀਸ ਲਿਆ ਤੇ ਹੁਣ ਇਹਨੂੰ ਮੈਂ ਕੱਢ ਲਾਂਗੀ ਇੱਕ ਬਾਉਲ ਦੇ ਵਿੱਚ। ਸਾਰਾ ਮੈਂ ਬਾਉਲ ਦੇ ਵਿੱਚ ਕੱਢ ਲਿਆ ਇਹਨੂੰ। ਹੁਣ ਆਪਾਂ ਇਹਦਾ ਇੱਕ ਡੋ ਬਣਾਵਾਂਗੇ। ਬਿਲਕੁਲ ਹੀ ਥੋੜਾ ਥੋੜਾ ਜਿਹਾ ਦੁੱਧ ਆਪਾਂ ਪਾਣਾ ਇਹਦੇ ਵਿੱਚ, ਜ਼ਿਆਦਾ ਦੁੱਧ ਨਹੀਂ ਪਾਣਾ। ਡੋ ਜਿਹੜਾ ਆਪਾਂ ਨੇ ਬਿਲਕੁਲ ਹਾਰਡ ਲਗਾਉਣਾ ਹੈ। ਗੈਸ ਵੀ ਨਹੀਂ ਇਹਦੇ ਵਿੱਚ ਵੇਸਟ ਹੁੰਦੀ, ਗੈਸ ਦੀ ਲੋੜ ਨਹੀਂ ਹੈ, ਜ਼ਿਆਦਾ ਟਾਈਮ ਵੀ ਨਹੀਂ ਵੇਸਟ ਹੁੰਦਾ ਆਪਣਾ ਤੇ ਬਹੁਤ ਹੀ ਛੇਤੀ ਆਪਣੀ ਇਹ ਮਠਿਆਈ ਬਣਾ ਕੇ ਤਿਆਰ ਹੋ ਜਾਂਦੀ ਹੈ। ਬਸ ਇਹ ਤੋਂ ਜ਼ਿਆਦਾ ਆਪਾਂ ਨੇ ਦੁੱਧ ਨਹੀਂ ਪਾਣਾ। ਤੇ ਹੁਣ ਆਪਾਂ ਨੇ ਹਾਫ ਤੋਂ ਥੋੜਾ ਜਿਹਾ ਘੱਟ ਲੈਣਾ ਆਪਾਂ ਨੇ, ਥੋੜਾ ਜਿਹਾ ਪਾਰਟ ਆਪਾਂ ਨੇ ਇਸ ਤਰ੍ਹਾਂ ਇਹਨੂੰ ਕੱਢ ਦੇਣਾ। ਬਿਲਕੁਲ ਥੋੜਾ ਜਿਹਾ ਪਾਰਟ ਮੈਂ ਕੱਢਿਆ ਇਹਦਾ ਤੇ ਬਾਕੀ ਦਾ ਜਿਹੜਾ ਆਪਣਾ ਡੋ ਹੈ, ਤੇ ਹੁਣ ਮੈਂ ਇਹ ਲੈ ਲਈ ਹੈ, ਕੋਈ ਵੀ ਨਮਕ ਵਾਲੀ ਤੁਸੀਂ ਥੈਲੀ ਲੈ ਸਕਦੇ ਹੋ ਜਾਂ ਫਿਰ ਬਟਰ ਪੇਪਰ ਹੈ, ਬਟਰ ਪੇਪਰ ਲੈ ਸਕਦੇ ਹੋ। ਤੇ ਮੈਂ ਇੱਕ ਹੈ ਰਾਈਸ ਦਾ ਪੈਕੇਟ ਸੀਗਾ ਤੇ ਉਹ ਮੈਂ ਲੈ ਲਿਆ। ਇਸ ਤਰ੍ਹਾਂ ਆਪਾਂ ਇਹਨੂੰ ਰੱਖ ਦਾਂਗੇ ਸੈਂਟਰ ਦੇ ਵਿੱਚ। ਤੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਪਹਿਲਾਂ ਸੈੱਟ ਕਰ ਲਵਾਂਗੇ। ਇੱਦਾਂ ਆਪਾਂ ਨੇ ਬਹੁਤ ਹੀ ਹਲਕੇ ਹੱਥਾਂ ਨਾਲ ਇਹਨੂੰ ਇਹ ਫੈਲਾ ਲੈਣਾ ਆਪਾਂ ਨੇ ਪਹਿਲਾਂ।
ਸੈੱਟ ਕਰ ਲਾਂਗੇ ਸਕੁਅਰ ਸ਼ੇਪ ਦੇ ਵਿੱਚ ਆਪਾਂ ਇਹਨੂੰ। ਦੇਖੋ, ਇਸ ਤਰੀਕੇ ਨਾਲ ਇਹਨੂੰ ਮੈਂ ਸੈੱਟ ਕਰ ਲਿਆ। ਇਹਨੂੰ ਆਪਾਂ ਰੱਖ ਦਾਂਗੇ ਸਾਈਡ ਦੇ ਵਿੱਚ ਤੇ ਬਾਕੀ ਦਾ ਜਿਹੜਾ ਬੈਟਰ ਬਚਿਆ ਹੋਇਆ ਹੈ, ਇਹਦੇ ਵਿੱਚ ਆਪਾਂ ਪਾ ਦਾਂਗੇ ਡਰਾਈ ਫਰੂਟ। ਥੋੜੇ ਡਰਾਈ ਫਰੂਟ ਪਾ ਲਵਾਂਗੇ ਆਪਾਂ, ਜਿੰਨੇ ਸਾਨੂੰ ਰਿਕੁਆਇਰਮੈਂਟ ਹੈਗੀ ਹੈ। ਤੁਸੀਂ ਵੱਧ ਵੀ ਪਾ ਸਕਦੇ ਹੋ, ਬਟ ਮੈਂ ਥੋੜੇ ਪਾਵਾਂਗੀ ਕਿਉਂਕਿ ਜਿਹੜੇ ਆਪਾਂ ਨੇ ਬੈਟਰ ਤਿਆਰ ਕੀਤਾ ਉਹ ਵੀ ਘੱਟ ਹੈ ਤੇ ਉਹਦੇ ਹਿਸਾਬ ਨਾਲ ਮੈਂ ਥੋੜਾ ਘੱਟ ਹੀ ਪਾਵਾਂਗੀ। ਤੇ ਬਿਲਕੁਲ ਥੋੜਾ ਜਿਹਾ ਮੈਂ ਫੂਡ ਕਲਰ ਐਡ ਕਰ ਦਾਂਗੀ ਇਹਦੇ ਵਿੱਚ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਕਲਰ ਪਾਣਾ ਚਾਹੋ ਤੇ ਕਲਰ ਪਾ ਸਕਦੇ ਹੋ, ਅਦਰਵਾਈਜ਼ ਇਹਨੂੰ ਸਕਿਪ ਕਰ। ਐਡ ਕਰ ਦਾਂਗੇ ਆਪਾਂ ਨਾਲ ਹੀ ਮਿਲਕ ਪਾਊਡਰ, 2 ਵੱਡੇ ਚਮਚ ਮਿਲਕ ਪਾਊਡਰ ਨੇ। ਤੇ ਆਪਾਂ ਇੱਕ ਟਾਈਟ ਜਿਹਾ ਡੋ ਤਿਆਰ ਕਰ ਲਵਾਂਗੇ। ਦੇਖੋ, ਆਪਾਂ ਨੇ ਡੋ ਤਿਆਰ ਕਰ ਲਿਆ। ਸਾਰੇ ਦਾ ਸਾਰਾ ਆਪਾਂ ਨੇ ਇਦਾਂ ਇਕੱਠਾ ਕਰ ਲੈਣਾ।
ਲੈ ਪੀੜੀ ਚੱਕ ਕੇ ਸਕੂਲ ਲੈ ਕੇ ਆਓ ਬੜਾ ਆ ਉਹ ਖੋਖੇ ਰੰਗ ਦਾ ਲੈ ਕੇ ਆ। ਆ ਲਿਆ ਯਾਰ, ਭੱਜ ਕੇ ਉਹ ਫੜਾਈ ਥੋੜਾ ਜਿਹਾ।
ਤੇ ਹੁਣ ਬਾਕੀ ਦਾ ਜਿਹੜਾ ਆਪਣਾ ਡੋ ਸੀ, ਉਹਦੇ ਉੱਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਫੈਲਾ ਦੇਣਾ।
ਲੈ ਪੀੜੀ ਜੀ ਫੜਾ ਯਾਰ, ਇਹ ਤਾਂ ਬਹੁਤ ਉੱਚਾ ਚਲਿਆ ਗਿਆ ਬਟਨ ਜਿਹਾ ਆ ਥੋੜਾ ਦੇਖ।
ਬਿਲਕੁਲ ਹੀ ਬਰਾਬਰ ਆਪਾਂ ਨੇ ਇਹਨੂੰ ਫੈਲਾ ਲੈਣਾ ਹੈ। ਸਾਰੇ ਜਿੰਨਾ ਮਿਸ਼ਰਣ ਸੀਗਾ ਆਪਾਂ ਨੇ, ਜਿੰਨਾ ਵੀ ਮਿਸ਼ਰਣ ਸੀਗਾ ਆਪਾਂ ਨੇ ਇਸ ਤਰ੍ਹਾਂ ਸੈੱਟ ਕਰ ਦਿੱਤਾ। ਹੁਣ ਆਪਾਂ ਨੇ ਬਹੁਤ ਹੀ ਹੌਲੀ ਹੌਲੀ ਇਹਨੂੰ ਰੋਲ ਕਰਨਾ ਹੈ।
ਇੱਕ ਮਾਰੀ ਗਈ
ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਰੋਲ ਕਰਨਾ ਹੈ।
ਚੱਲ ਪੜਦਾ ਬੈਠ ਕੇ। ਚੱਲ ਆ ਗਈ ਨਵੀਂ ਲੈ ਕੇ ਆਵਾਂਗੇ।
ਬਹੁਤ ਹੀ ਆਰਾਮ ਨਾਲ ਆਪਾਂ ਇਹਨੂੰ ਫੋਲਡ ਕਰਨਾ ਆਪਾਂ। ਇਸ ਤਰੀਕੇ ਨਾਲ ਦੇਖੋ, ਬਹੁਤ ਹੀ ਹੌਲੀ ਹੌਲੀ ਆਪਾਂ ਨੇ ਸੈੱਟ ਕਰ ਲੈਣਾ। ਤਾਂ ਜਿੰਨਾ ਵੀ ਐਕਸਟਰਾ ਹੈਗਾ, ਇਹਨੂੰ ਆਪਾਂ ਇਸ ਤਰੀਕੇ ਨਾਲ ਬਿਲਕੁਲ ਸਕੁਏਅਰ ਸ਼ੇਪ ਦੇ ਵਿੱਚ ਆਪਾਂ ਨੇ ਇਹਨੂੰ ਸੈੱਟ ਕਰਨਾ ਹੈ। ਦੇਖੋ, ਤੇ ਇਹ ਜਿਹੜੀ ਮਠਿਆਈ ਹੈ, ਖਾਣ 'ਚ ਵੀ ਟੇਸਟੀ ਹੈ ਔਰ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਲੱਗੇਗੀ। ਤੇ ਅੱਜ ਤੁਹਾਨੂੰ ਪਤਾ ਹੀ ਹੈ, ਦੀਵਾਲੀ ਦੀ ਤਿਆਰੀਆਂ ਹੋ ਰਹੀਆਂ ਨੇ ਤੇ ਬੱਚਿਆਂ ਦਾ ਵੀ ਕਾਫੀ ਸ਼ੋਰ ਪੈ ਰਿਹਾ।
ਜੇ ਮੈਂ ਖੋਲਤਾ
ਬੱਚੇ ਕੰਮ ਕਰ ਰਹੇ ਨੇ, ਲਾਈਟਸ ਵਗੈਰਾ ਲਗਾ ਰਹੇ ਨੇ ਤੇ ਉਹਨਾਂ ਦੀ ਵੀ ਆਵਾਜ਼ ਵਿੱਚ ਆ ਰਹੀ ਹੈ।
ਜੇ ਮੈਂ ਖੋਲਤਾ
ਤਾਂ ਦੇਖੋ, ਇਹਨੂੰ ਆਪਾਂ ਸਕੁਏਅਰ ਸ਼ੇਪ ਦੇ ਵਿੱਚ ਕਰ ਲਿਆ।
ਇਹ ਚਾਬੀਆਂ ਖੋਲਣੀ ਨਹੀਂ ਚਾਹੀਦੀ।
ਇਸ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ ਆਪਾਂ ਨੇ।
ਮੈਂ ਤਾਂ ਚਲੇ ਆਇਆ ਫਿਰ ਲੈ ਕੇ ਆਇਆ। ਮੈਂ ਨਹੀਂ।
ਦੇਖੋ, ਜਿਹੜੀ ਆਪਣਾ ਸਕੁਏਅਰ ਸ਼ੇਪ ਦੇ ਵਿੱਚ ਆਪਾਂ ਇਹਨੂੰ ਕਰ ਲਿਆ ਰੋਲ ਨੂੰ। ਤੇ ਹੁਣ ਆਪਾਂ ਇਹਨੂੰ ਫ੍ਰਿਜ ਵਿੱਚ ਰੱਖ ਦਾਂਗੇ ਅੱਧੇ ਘੰਟੇ ਲਈ। ਅੱਧੇ ਘੰਟੇ ਬਾਅਦ ਇਹ ਪੂਰੀ ਤਰ੍ਹਾਂ ਜਦੋਂ ਸੈੱਟ ਹੋ ਜਾਏਗਾ, ਫਿਰ ਮੈਂ ਤੁਹਾਨੂੰ ਦਿਖਾਵਾਂਗੀ। ਅੱਧਾ ਘੰਟਾ ਹੋ ਚੁੱਕਿਆ ਸੀ ਤੇ ਮੈਂ ਬਰਫੀ ਕੱਢ ਲਈ ਹੈ ਤੇ ਹੁਣ ਆਪਾਂ ਦੇਖ ਲੈਂਦੇ ਹਾਂ। ਬਹੁਤ ਹੀ ਵਧੀਆ ਆਪਣੀ ਬਰਫੀ ਸੈੱਟ ਹੋ ਚੁੱਕੀ ਹੈ ਤੇ ਮੈਂ ਹੁਣ ਤੁਹਾਨੂੰ ਕੱਟ ਕਰਕੇ ਦਿਖਾ ਦਿੰਦੀ ਹਾਂ। ਤਾਂ ਬਹੁਤ ਹੀ ਵਧੀਆ ਆਪਣੀ ਜਿਹੜੀ ਬਰਫੀ ਹੈ, ਬਣ ਕੇ ਤਿਆਰ ਹੋ ਚੁੱਕੀ ਹੈ। ਆ ਤੁਸੀਂ ਦੇਖ ਹੀ ਸਕਦੇ ਹੋ। ਤਾਂ ਦੇਖੋ ਜੀ, ਤੇ ਆਪਣੀ ਬਰਫੀ ਬਣ ਕੇ ਤਿਆਰ ਹੈ ਤੇ ਬਹੁਤ ਹੀ ਵਧੀਆ ਔਰ ਇੰਨੀ ਟੇਸਟੀ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ। ਜੇ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ। ਤੇ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।